ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Mini vlog 'ਚ। ਤੇ ਆਪਾਂ ਪਹੁੰਚ ਗਏ ਹਾਂ ਸਕਾਟਸਡੇਲ ਪਲਾਜ਼ਾ ਤੇ ਅੱਜ ਆਪਾਂ ਇੱਥੇ ਆਏ ਹਾਂ SIM card ਲੈਣ। ਆਲਮੋਸਟ ਆਪਾਂ ਨੂੰ ਹੋ ਗਿਆ 6 ਦਿਨ ਕੈਨੇਡਾ 'ਚ ਤੇ ਹਜੇ ਤੱਕ SIM card ਨਹੀਂ ਸੀ ਲਿਆ, ਤੇ ਫਿਰ ਅੱਜ ਆਪਾਂ ਇੱਥੇ ਪਹੁੰਚੇ ਹਾਂ ਫਾਈਡੋ ਵਾਲਿਆਂ ਦੇ। ਪਤਾ ਨਹੀਂ ਫਾਈਡੋ ਹੈ, ਪਤਾ ਨਹੀਂ ਫਿਡੋ ਹੈ, ਮੈਂ ਤਾਂ ਫਿਡੋ ਬੋਲਦੀ ਹਾਂ ਹਜੇ ਤੱਕ, ਪਰ ਹੈ ਫਾਈਡੋ। ਤੇ ਇੱਥੇ ਆਪਾਂ ਨੂੰ ਇੱਕ ਅਟਰੈਕਟਿਵ ਜਿਹੀ ਡੀਲ ਮਿਲ ਗਈ। ਸਰਦਾਰ ਵੀਰ ਜੀ ਸੀਗੇ, ਉਹਨਾਂ ਨੇ ਆਪਾਂ ਨੂੰ $34 ਦੇ ਵਿੱਚ ਦੇਤਾ SIM plan. ਉਹਦੇ 'ਚ ਆਪਾਂ ਨੂੰ 60 GB data ਮਿਲਿਆ, ਕੈਨੇਡਾ ਵਾਈਡ ਆਪਾਂ ਨੂੰ ਫ੍ਰੀ ਹੈ ਤੇ ਇੰਡੀਆ ਨੂੰ ਆਪਾਂ ਨੂੰ ਮਿਲੇ ਨੇ 1000 ਮਿੰਟਸ, ਤੇ ਜਿੰਨਾ ਚਾਹੋ ਯੂਜ਼ ਕਰ ਸਕਦੇ ਆ, ਮੋਰ ਦੈਨ ਇਨਫ ਆ। ਇੱਥੇ ਆਪਣਾ 15 ਕੁ ਮਿੰਟਾਂ 'ਚ ਕੰਮ ਫਿਨਿਸ਼ ਹੋ ਗਿਆ ਸੀਗਾ। ਫਿਰ ਆਪਾਂ ICICI ਕੋਲ ਦੀ ਲੰਘੇ। ਇੱਥੇ ਆਪਾਂ ਆਪਣੀ GIC active ਕਰਾਈ ਆ। ਇੱਕ ਵਾਰੀ ਆ ਕੇ ਆਪਾਂ ਨੂੰ ਇਹਨਾਂ ਨੂੰ ਵਿਜ਼ਿਟ ਕਰਨਾ ਪੈਂਦਾ। ਇੱਥੋਂ ਵੀ ਆਪਾਂ SIM ਲੈ ਸਕਦੇ ਹਾਂ, ਇੱਥੋਂ ਵੀ SIM ਲੈ ਸਕਦੇ ਹਾਂ। ਨਾਲ ਫੋਨਸ ਦੀਆਂ ਡੀਲਸ ਵੀ ਹੁੰਦੀਆਂ ਨੇ, ਜੇ ਤੁਸੀਂ ਅਫੋਰਡ ਕਰਦੇ ਆ ਤੁਸੀਂ ਨਵਾਂ ਫੋਨ ਵੀ ਚੱਕ ਸਕਦੇ ਹੋ ਆਉਂਦੇ ਸਾਰ। ਇੱਥੇ ਵੀ ਇਹ ਵੀ ਆਪਣਾ SIM ਦਿੰਦੇ ਨੇ ਤੇ ਨਾਲ ਅੱਗੇ ਆਲਮੰਡ ਡੋਸਾ ਟਰਾਈ ਨਹੀਂ ਕੀਤਾ ਆਪਾਂ, ਪਰ ਕਰਾਂਗੇ ਕਿਉਂਕਿ ਸੁਣਿਆ ਵੀ ਕਾਫੀ ਫੇਮਸ ਡੋਸਾ। ਅੱਗੇ ਆਪਾਂ ਆ ਗਏ ਡੋਲਰਾਮਾ। ਡੋਲਰਾਮਾ ਜਿਹੜਾ ਹੈਗਾ ਇਹ ਇੱਕ ਇੱਥੋਂ ਦਾ ਚੀਪੈਸਟ ਸਟੋਰ ਆ ਤੇ ਹਰ ਇੱਕ ਚੀਜ਼ ਇੱਥੇ ਅਵੇਲੇਬਲ ਹੈਗੀ ਆ, whatever you want for your house or for yourself. ਤਰ੍ਹਾਂ ਤਰ੍ਹਾਂ ਦੇ ਰੱਸੇ ਰੱਖੇ ਇਹਨਾਂ ਨੇ, ਪਤਾ ਜਦੋਂ ਇੰਡੀਅਨਸ ਜਾਂਦੇ ਆ ਬੈਗਾਂ ਨੂੰ ਰੱਸੇ ਹੀ ਪਾਉਂਦੇ ਆ, ਨਾਲ ਜਿੰਦੀਆਂ ਵੀ ਪਈਆਂ ਸੀਗੀਆਂ। ਬੱਚਿਆਂ ਦੀਆਂ ਸੌਕਸ ਬਹੁਤ ਹੀ ਚੀਪੈਸਟ ਪ੍ਰਾਈਸ 'ਤੇ। ਆਹ ਚੀਜ਼ ਜਿਹੜੀ ਪਈ ਹੈ ਬੱਚਿਆਂ ਦੇ ਸਨੋ ਬਾਲਸ ਬਣਾਉਣ ਵਾਸਤੇ ਆ। ਜਿਹੋ ਜਿਹਾ ਦੇਸ਼ ਉਹੋ ਜਿਹਾ ਭੇਸ। ਖਿਡੌਣੇ ਵੀ ਉਵੇਂ ਦੇ ਹੀ ਨੇ, ਜੇ ਬਰਫ਼ ਪੈਂਦੀ ਹੈ ਤਾਂ ਬਰਫ਼ ਨਾਲ ਖੇਡਣ ਵਾਸਤੇ ਇਹਨਾਂ ਨੇ ਟੋਏ ਵੀ ਬਣਾਏ ਹੋਏ ਆ।
ਇਹ ਬੱਚਿਆਂ ਵਾਲਾ ਸੈਕਸ਼ਨ ਫੇਰ ਆ ਗਿਆ, ਪੈਨ, ਪੈਨਸਲਸ, ਕਾਪੀਆਂ। ਆਹ ਕੀ ਚੀਜ਼ ਆ? ਨਹੀਂ ਗੌਰ। ਪਾਰਟੀ ਡੈਕੋਰੇਸ਼ਨਸ ਦਾ ਸਮਾਨ ਆ ਗਿਆ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਇੱਥੇ। ਉੱਥੇ ਤਾਂ ਆਪਾਂ ਲਿਮਟਿਡ ਜੇ ਵੀ ਮਾਰਟ ਹੋ ਸਕਦਾ, ਵੀ ਮਾਰਟ ਹੀ ਜਾ ਸਕਦੇ ਹਾਂ ਆਪਣੇ ਆਪ ਚੱਕਣ ਵਾਲਿਆਂ, ਨਹੀਂ ਤਾਂ ਫਿਰ ਦੁਕਾਨਾਂ ਵਾਲਿਆਂ ਨੂੰ ਦੱਸਣਾ ਹੀ ਪੈਂਦਾ ਵੀ ਸਾਨੂੰ ਕੀ ਚੀਜ਼ ਚਾਹੀਦੀ ਹੈ। ਕਈ ਵਾਰੀ ਆਪਾਂ ਨੂੰ ਸਮਝਾਉਣਾ ਨਹੀਂ ਆਉਂਦਾ ਹੁੰਦਾ ਅਤੇ ਕਈ ਵਾਰੀ ਉਹਨਾਂ ਨੂੰ ਸਮਝਣਾ ਨਹੀਂ ਆਉਂਦਾ ਹੁੰਦਾ। ਅਤੇ ਆਹ ਵਾਲਾ ਸੈਕਸ਼ਨ ਕੀ ਹੈ? ਕੁੱਤੇ ਬਿੱਲੀਆਂ ਦਾ ਸੈਕਸ਼ਨ। ਆਪਣੇ ਤਾਂ ਉੱਥੇ ਪੈਡੀਗਰੀ ਮਿਲਦਾ ਬਸ ਇੱਕ, ਇੱਥੇ ਪਤਾ ਨਹੀਂ ਕਿਆ ਕਿਆ ਉਹਨਾਂ ਦਾ ਫੂਡ ਪਿਆ, ਕਿਆ ਕਿਆ ਉਹਨਾਂ ਦੀਆਂ ਖੇਡਣ ਵਾਲੀਆਂ ਵੀ ਚੀਜ਼ਾਂ ਪਈਆਂ ਨੇ। ਸੀ ਕੁੱਤਿਆਂ ਨੂੰ ਜ਼ਿਆਦਾ ਪ੍ਰਾਇਓਰਟੀ ਆ ਅਕੋਰਡਿੰਗ ਟੂ ਮੀ। ਸਾਰਾ ਕੁੱਤਿਆਂ ਦਾ ਹੀ ਚੱਲੀ ਜਾ ਰਿਹਾ ਹਜੇ ਤੱਕ। ਇੱਧਰ ਫੇਰ ਬੱਚਿਆਂ ਦਾ ਸੈਕਸ਼ਨ ਆ ਗਿਆ। ਮਾਚਿਸ, can you believe, ਐਡੀ ਲੰਮੀ ਮਾਚਿਸ ਸੀਗੀ। ਇਹ ਕਹਿੰਦੇ ਬਦਾਮਾਂ ਦੇ ਤੇਲ ਦਾ ਬਣਿਆ ਡੋਸਾ ਬਣਾਉਂਦੇ ਹਾਂ ਅਸੀਂ, ਤਾਂਹੀਓ ਹੀ ਸ਼ਾਇਦ ਇੰਨਾ ਸਵਾਦ ਹੁੰਦਾ। ਸੀਰੀਅਸਲੀ, ਕੈਨੇਡਾ ਤਾਂ ਪੰਜਾਬੀ ਹੋਈ ਆ, ਪੰਜਾਬੀ 'ਚ ਹੀ ਇੱਥੇ ਇਹਨਾਂ ਨੇ ਲਿਖੀਆਂ ਆਪਸ਼ਨਸ। ਇਹ ਹੈਗਾ ਲੋਟੋ ਆ ਔਰ ਲੂਟੋ ਆ, ਪਤਾ ਨਹੀਂ। ਇੱਥੇ ਕਹਿੰਦੇ ਲੋਟਰੀਆਂ ਪਾਓ ਅਤੇ ਡਾਲਰਪਤੀ ਬਣ ਜਾਓ। ਅਤੇ ਇੱਥੇ ਇੱਕ EMPLOYMENT opportunity ਵੀ ਸੀਗੀ ਅਤੇ ਆਪਾਂ ਇਹਦੀ ਇਨਕੁਆਇਰੀ ਵੀ ਲਈ ਇੱਥੋਂ। ਇਹ ਕਹਿੰਦੇ ਵੀ ਆਪਣਾ ਰੈਜ਼ਿਊਮੇ ਡਰੋਪ ਕਰ ਜਾਓ ਅਤੇ ਅਸੀਂ ਤੁਹਾਨੂੰ ਕੰਟੈਕਟ ਕਰਾਂਗੇ। ਇਹ ਲਿਕਰ ਸਟੋਰ ਆ। ਬਸ ਇੰਨੀ ਕੁ ਗੱਲ ਸੀ ਅੱਜ ਵਾਸਤੇ। ਆਪਾਂ ਅੱਧਾ ਕੁ ਘੰਟਾ ਹਾਰਡਲੀ ਅੰਦਰ ਲਾਇਆ ਅਤੇ ਫਿਰ ਆਪਾਂ ਆ ਗਏ ਵਾਪਸ। ਹੁਣ ਆਪਾਂ ਚੱਲਦੇ ਹਾਂ ਆਪਣੀ ਨਿੱਕੀ ਜਿਹੀ ਗੱਡੀ ਵੱਲ। ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਅਤੇ ਇਹ ਤੋਂ ਬਾਅਦ ਬਸ ਆਪਾਂ ਹੁਣ ਚੱਲਾਂਗੇ ਘਰ।